ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ, ਔਰ ਜਿਸ ਦੇ ਬਾਰੇ ਜਾਣਨਾ ਤੁਹਾਡੇ ਲਈ ਵੀ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਆਰਤੀ ਮੈਮ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮੈਮ।
ਜੀ ਮੈਮ, ਅਸੀਂ ਪੰਜਾਬ ਸੂਬੇ ਦੇ ਵਿੱਚ ਰਹਿ ਰਹੇ ਹਾਂ।
ਹੂੰ।
ਪੰਜਾਬ ਦੇ ਵਿੱਚ ਰਹਿੰਦੇ ਰਹਿੰਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਆਮ ਲੋਕਾਂ ਦੇ ਲਈ ਰਹਿਣਾ ਬੜਾ ਮੁਸ਼ਕਿਲ ਹੋ ਰਿਹਾ। Being a journalist, being a ਪੱਤਰਕਾਰ, ਇੱਕ ਅਸੀਂ ਆਮ ਨਾਗਰਿਕ ਵੀ ਹਾਂ, ਔਰ ਆਮ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀਆਂ-ਕਿਹੜੀਆਂ ਕਮੀਆਂ ਪੇਸ਼ੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਨੇ ਤੇ ਉਹਨਾਂ ਨੂੰ ਸੁਧਾਰਨ ਦੀ ਲੋੜ ਹੈ?
ਬਿਲਕੁਲ, ਤੁਸੀਂ ਜਿਹੜੀ ਗੱਲ ਆਖੀ ਹੈ ਕਿ ਅਸੀਂ ਇੱਕ ਜਰਨਲਿਸਟ ਹੋਣ ਤੋਂ ਪਹਿਲਾਂ ਇੱਕ ਆਮ ਨਾਗਰਿਕ ਵੀ ਹੈਗੇ ਹਾਂ, ਤਾਂ ਜੇਕਰ ਅਸੀਂ ਆਮ ਨਾਗਰਿਕ ਹਾਂ, ਅੱਜ ਸੂਬੇ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਨੇ ਕਿ ਕਿਤੇ ਵੀ ਆਪਣੇ ਆਪ ਨੂੰ ਸੇਫ ਸਮਝਣਾ ਨਾ ਆਪਾਂ ਗਲਤੀ ਕਵਾਂਗੇ, ਕਿਉਂਕਿ ਹਰ ਮੋੜ ਤੇ, ਹਰ ਇੱਕ ਗਲੀ ਕੂਚੇ, ਚੱਪੇ ਚੱਪੇ ਤੇ ਸਾਨੂੰ ਅਲਰਟ ਹੋਣ ਦੀ ਲੋੜ ਹੈ, ਕਿਉਂਕਿ ਨਹੀਂ ਪਤਾ ਕਿ ਸਾਡੇ ਨਾਲ ਕਦੋਂ ਕੀ ਵਾਪਰ ਜਾਵੇ।
ਜੀ। ਹੂੰ। ਜੀ। ਹੂੰ। ਹੂੰ। ਹੂੰ।
ਕਾਨੂੰਨ ਵਿਵਸਥਾ ਦੀ ਦੇਖ ਲਓ ਤੁਸੀਂ, ਸ਼ਰੇਆਮ ਗੋਲੀਆਂ ਚੱਲਦੀਆਂ ਪਈਆਂ ਨੇ, ਲੁੱਟ ਖੋਹ ਹੁੰਦੀ ਪਈ ਹੈ, ਸਨੈਚਿੰਗ ਹੁੰਦੀ ਪਈ ਹੈ।
ਜੀ। ਹੂੰ। ਹੂੰ। ਜੀ।
ਸੀਸੀਟੀਵੀ ਫੁਟੇਜ ਆਪਾਂ ਕਿੰਨੀਆਂ ਦੇਖਦੇ ਹਾਂ, ਹਨਾ? ਰੋਜ਼ ਆਪਾਂ ਖਬਰਾਂ ਪੜ੍ਹਦੇ ਹਾਂ, ਦੇਖਦੇ ਹਾਂ ਕਿ ਅੱਜ ਆਹ ਖਬਰ ਵਾਪਰ ਗਈ ਹੈ।
ਜੀ। ਜੀ। ਹੂੰ।
ਅੱਜ ਤੇ ਅੱਜ ਸਵੇਰ ਦੀ ਤਾਜ਼ਾ ਖਬਰ ਹੈ ਕਿ ਇੱਕ ਵਾਰ ਫਿਰ ਜਲੰਧਰ ਦੇ ਵਿੱਚ ਜਿਹੜਾ ਇੱਕ ਆਮ ਆਦਮੀ ਪਾਰਟੀ ਦਾ ਆਗੂ ਜਿਹੜਾ ਗੋਲੀਆਂ ਸ਼ਰੇਆਮ ਮਾਰਤੀਆਂ।
ਹੂੰ। ਜੀ, ਬਿਲਕੁਲ। ਜੀ।
ਤੁਸੀਂ ਦੇਖਿਆ, ਸੀਸੀਟੀਵੀ ਵੀ ਤੁਸੀਂ ਦੇਖੀ ਹੈ ਕਿ ਕਿਸ ਤਰ੍ਹਾਂ ਉਹ ਮੱਥਾ ਟੇਕ ਰਿਹਾ, ਗੁਰਦੁਆਰੇ ਚੋਂ ਨਿਕਲਦਾ ਹੈ ਤੇ ਉਧਰੋਂ ਬਾਈਕ ਸਵਾਰ ਆ ਕੇ ਉਸ ਨੂੰ ਤਾੜ ਤਾੜ ਗੋਲੀਆਂ ਚਲਾ ਦਿੰਦੇ ਨੇ।
ਹੂੰ। ਜੀ, ਜੀ। ਹੂੰ। ਅ, ਪਰ ਲੱਗਦਾ ਮੈਮ ਕਿ ਜਦੋਂ ਸੂਬੇ ਦੀ ਸਰਕਾਰ ਹੋਵੇ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਔਰ ਉਹਨਾਂ ਦੇ ਜਿਹੜੇ ਆਗੂ ਉਹ ਸੇਫ ਨਹੀਂ ਹੈ, ਤਾਂ ਫਿਰ ਆਮ ਜਨਤਾ ਦੀ ਸਿਕਿਉਰਿਟੀ ਕਿੱਥੇ ਹੈ?
ਹੂੰ।
ਆਮ ਜਨਤਾ ਦੀ ਸੁਰੱਖਿਆ ਕੀ ਮੈਟਰ ਕਰਦੀ ਹੈ? ਔਰ ਜਿਵੇਂ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਸੇਮ ਉਸੇ ਹਾਲਾਤਾਂ ਦੇ ਨਾਲ ਉਹੀ ਤਰਕੀਬ ਵਰਤੀ ਗਈ ਹੈ, ਉਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਦਾ ਜਿਹੜਾ ਕਤਲ ਕੀਤਾ ਗਿਆ, ਲੱਕੀ ਓਬਰਾਏ ਦਾ ਕਤਲ ਕੀਤਾ ਗਿਆ।
ਹੂੰ। ਹੂੰ। ਹੂੰ, ਬਿਲਕੁਲ। ਅ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਨਾ ਕਿ ਸਿੱਧੂ ਮੂਸੇਵਾਲੇ ਵਾਂਗੂ ਹੀ ਇੱਕਦਮ ਉਹਦੀ ਥਾਰ ਘੇਰੀ ਗਈ ਹੈ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਗੋਲੀਆਂ ਨਾਲ ਹਮਲਾ ਕੀਤਾ ਗਿਆ, ਤੇ ਸਰਕਾਰ ਜੇਕਰ ਆਪ ਦੀ ਹੋਵੇ ਤਾਂ ਸੱਤਾ ਸਰਕਾਰ ਦੇ ਹੀ ਆਗੂ ਜਿਹੜੇ ਨੇ ਉਹ ਸੁਰੱਖਿਅਤ ਨਾ ਹੋਣ, ਇਹ ਵੱਡਾ ਸਵਾਲ ਹੈ।
ਹੂੰ। ਹੂੰ। ਜੀ।
ਪਰ ਕੋਈ ਵੀ ਜਿਹੜੀ ਸੱਤਾ ਸਰਕਾਰ ਹੋਏਗੀ ਨਾ, ਉਹ ਕਦੇ ਨਹੀਂ ਚਾਹੇਗੀ ਕਿ ਮੇਰੇ ਰਹਿੰਦੇ ਹੋਏ ਮੇਰੇ ਹੀ ਆਗੂ ਜਿਹੜੇ ਅਸੁਰੱਖਿਅਤ ਹੋ ਜਾਣ। ਹੁਣ ਉਹ ਆਪ ਤਾਂ ਕਰਾਉਣੋਂ ਰਹੀ, ਠੀਕ ਹੈ।
ਹੂੰ। ਜੀ।
ਹੁਣ ਸੂਬੇ ਦੇ ਹਾਲਾਤ ਕੀ ਨੇ? ਨਸ਼ਾ ਲਗਾਤਾਰ ਵਿਕ ਰਿਹਾ ਹੈ।
ਹੂੰ।
ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਵੀ ਦੇਖ ਰਹੇ ਹਾਂ, ਰੋਜ਼ ਛਾਪਦੇ ਨੇ ਕਿ ਇੰਨੇ ਡਰੱਗ ਜਿਹੜੇ ਫੜੇ ਗਏ ਨੇ, ਇੰਨੇ ਕੀ ਕਹਿੰਦੇ ਨੇ ਗੈਂਗਸਟਰ ਜਿਹੜੇ ਫੜੇ ਜਾ ਰਹੇ ਨੇ, ਉਹ ਵੀ ਚੱਲਦੀ ਪਈ ਹੈ ਮੁਹਿੰਮ।
ਹੂੰ। ਬਿਲਕੁਲ। ਹੂੰ, ਜੀ।
ਪਰ ਜਿਹੜੀ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ, ਜਿਹੜੇ ਵਿਰੋਧੀ ਧਿਰ ਹੁੰਦੇ ਨੇ, ਹਮੇਸ਼ਾ ਹੀ ਰਾਜਨੀਤੀ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਹੈ ਕਿ ਕੋਈ ਇੱਕ ਦੂਜੇ ਨੂੰ ਦੇਖ ਨਹੀਂ ਸਕਦਾ, ਹਰ ਕੋਈ ਆਪਣਾ ਸਿੱਕਾ ਜਮਾਉਣ ਦੀ ਕੋਸ਼ਿਸ਼ ਕਰਦਾ ਹੈ।
ਜੀ। ਜੀ। ਹੂੰ। ਹੂੰ। ਹੂੰ।
ਤਾਂ ਇਹ ਚਾਰੀਆਂ ਸਾਰੀਆਂ ਚੀਜ਼ਾਂ ਜਿਹੜੀ ਘਟਨਾਵਾਂ ਵਾਪਰਦੀਆਂ ਨੇ ਨਾ, ਇਹ ਆਪਣੇ ਆਪ ਨਹੀਂ ਘਟ ਜਾਂਦੀਆਂ ਨੇ, ਕਿਤੇ ਨਾ ਕਿਤੇ ਰੰਜਿਸ਼ਾਂ ਵੀ ਹੁੰਦੀਆਂ ਨੇ।
ਹੂੰ।
ਤਾਂ ਕਈ ਥਾਵਾਂ ਤੇ ਇਸ ਕਰਕੇ ਵੀ ਵਾਰਦਾਤ ਹੁੰਦੀ ਹੈ ਕਿਉਂਕਿ ਉਹਦੀ ਆਪਣੀ ਇੱਕ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਕਿ ਕਿੱਥੋਂ ਮੈਂ ਆਪਣੀ ਜ਼ਰੂਰਤ ਨੂੰ ਪੂਰਾ ਕਰਾਂ, ਚਾਹੇ ਮੈਨੂੰ ਕਤਲ ਹੀ ਕਿਉਂ ਨਾ ਕਰਨਾ ਪੈ ਜਾਵੇ।
ਹੂੰ। ਜੀ।
ਫਿਰ ਉਹ ਜਿਹੜਾ ਸਮਾਨ ਬਚਿਆ ਕੁਚਾ ਹੁੰਦਾ, ਉਹ ਲੈ ਕੇ ਭੱਜ ਜਾਂਦੇ ਨੇ।
ਹੂੰ।
ਜਾਂ ਫਿਰ ਜੇ ਇੱਥੇ ਮੈਂ ਰੰਜਿਸ਼ ਦੀ ਗੱਲ ਕੀਤੀ ਹੈ ਵੀ ਮੈਂ ਉਹਨੂੰ ਉਸ ਮੁਕਾਮ ਤੇ ਦੇਖਣਾ ਨਹੀਂ ਚਾਹੁੰਦਾ, ਜਾਂ ਉਹ ਕੁਰਸੀ ਮੈਨੂੰ ਮਿਲ ਜਾਵੇ, ਅਸੀਂ ਉਸ ਬੰਦੇ ਨੂੰ ਹੀ ਰਾਹ ਤੋਂ ਹਟਾ ਦਿੰਦੇ ਹਾਂ, ਕਿਉਂਕਿ ਟੱਕਰਾ ਆਪਾਂ ਕਰ ਨਹੀਂ ਸਕਦੇ, ਸਾਡੇ ਕੋਲ ਜਾਣਕਾਰੀ ਹੈ ਨਹੀਂ, ਸਾਡੇ ਕੋਲ ਉਸ ਤਰੀਕੇ ਦਾ ਸੋਰਸ ਨਹੀਂ ਹੈਗਾ, ਫਿਰ ਕਤਲ ਕਰਨ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਰਸਤਾ ਬਚਦਾ ਨਹੀਂ।
ਹੂੰ। ਜੀ, ਜੀ। ਹੂੰ। ਹੂੰ, ਹੂੰ।
ਤਾਂ ਇਹੋ ਜਿਹੀ ਗੱਲਾਂ ਜਿਹੜੀਆਂ ਉਹ ਸੋਚਦੇ ਨੇ।
ਜੀ, ਜਿਵੇਂ ਤੁਸੀਂ ਜੀ, ਜੀ, ਜਿਵੇਂ ਤੁਸੀਂ ਪਹਿਲਾਂ ਵੀ ਕਹਿ ਰਹੇ ਸੀ ਕਿ ਸਾਨੂੰ ਬਹੁਤ ਗਿਆਨ ਦਿੱਤਾ ਜਾਂਦਾ, ਸਾਨੂੰ ਭਾਵੁਕ ਸਪੀਚਾਂ ਸੁਣਾਈਆਂ ਜਾਂਦੀਆਂ ਨੇ ਕਿ ਅਸੀਂ ਰਾਜਨੀਤੀ ਦਾ ਹਿੱਸਾ ਬਣੀਏ, ਅਸੀਂ ਪੋਲਿਟਿਕਸ 'ਚ ਆਈਏ।
ਹੂੰ। ਜੀ।
ਅ, ਮੈਨੂੰ ਲੱਗਦਾ ਆਫ the camera ਅਸੀਂ ਗੱਲ ਕਰ ਰਹੇ ਸੀ ਡਾਕਟਰ ਗੁਰਪ੍ਰੀਤ ਕੌਰ ਦੀ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦੀ ਧਰਮ ਪਤਨੀ ਜੀ ਨੇ, ਔਰ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਯੂਥ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਚਾਹੀਦਾ ਆ, ਔਰ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪੋਲਿਟਿਕਸ ਦੇ ਵਿੱਚ ਹੁਣ ਯੂਥ ਆਉਣਾ ਚਾਹੇਗੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ?
ਬਿਲਕੁਲ। ਹੂੰ। ਜੀ। ਬਿਲਕੁਲ। ਦੇਖੋ, ਇੱਕ ਐਫਰਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਸਾ ਅਸੀਂ ਜਿਨ੍ਹਾਂ ਨੂੰ ਚੁਣਿਆ ਉਹ ਪੜ੍ਹਿਆ ਲਿਖਿਆ ਹੈ ਕਿ ਨਹੀਂ, ਉਹ ਸਿਰਫ ਗੈਰ ਕਾਨੂੰਨੀ ਕੰਮ ਕਰ ਰਿਹਾ, ਕਿਹੜੇ ਆਧਾਰ ਤੇ ਕੰਮ ਕਰ ਰਿਹਾ, ਭ੍ਰਸ਼ਟਾਚਾਰ ਕਰਕੇ ਕੰਮ ਕਰ ਰਿਹਾ, ਸੂਬੇ ਦੇ ਵਿੱਚ ਆਪਣਾ ਸੱਤਾ ਜਿਹੜੀ ਬਣਾਈ ਹੋਈ ਹੈ ਉਹ ਇਹਨਾਂ ਗਲਤ ਕਦਮਾਂ ਦੇ ਰਾਹੀਂ ਬਣਾਈ ਹੋਈ, ਤਾਂ ਫਿਰ ਤਾਂ ਯੂਥ ਨੂੰ ਅੱਗੇ ਵਧਣਾ ਚਾਹੀਦਾ ਹੈ।
ਹੂੰ। ਜੀ। ਜੀ। ਹੂੰ। ਜੀ। ਹੂੰ।
ਪਰ ਉਸ ਦੇ ਅੱਗੇ ਵਧਣ ਦੇ ਵਿੱਚ ਖਤਰਾ ਜ਼ਰੂਰ ਹੈ, ਕਿਉਂਕਿ ਪੜ੍ਹੇ ਲਿਖੇ ਲੋਕ ਨੂੰ ਅੱਗੇ ਆਉਣ ਨਹੀਂ ਦੇ ਰਹੇ ਨੇ।
ਹੂੰ। ਹੂੰ।
ਤਾਂ ਉਹਨਾਂ ਨੇ ਤਾਂ ਸਪੀਚਾਂ ਦੇਤੀਆਂ, ਰਵਨੀਤ ਬਿੱਟੂ ਦੇ ਵੱਲੋਂ ਵੀ ਇੱਕ ਸਪੀਚ ਦਿੱਤੀ ਗਈ ਸੀਗੀ, ਉਹਨੂੰ ਕਿਸੇ ਨੇ ਪੁੱਛ ਲਿਆ ਸੀ ਅਸੀਂ ਨਹੀਂ ਆਉਣਾ ਚਾਹੁੰਦੇ ਨਾ, ਲੋਕੀ ਆਉਣ ਨਹੀਂ ਦਿੰਦੇ ਹੈਗੇ ਵੀ ਪੜ੍ਹੇ ਲਿਖੇ ਲੋਕ ਨੂੰ।
ਜੀ। ਹੂੰ। ਜੀ। ਹੂੰ। ਜੀ।
ਤਾਂ ਉਹਨਾਂ ਨੇ ਗੱਲ ਕਹੀ ਸੀ ਉਦੋਂ ਕਿ ਵੀ ਜੇ ਤੁਸੀਂ ਨਹੀਂ ਅੱਗੇ ਆਓਗੇ ਤਾਂ ਫਿਰ ਸਿਸਟਮ ਬਦਲੂਗਾ ਕਿਵੇਂ?
ਹੂੰ। ਜੀ।
ਤਾਂ ਵੀ ਬਦਲੇਗਾ ਤਾਂ ਤਾਂ ਜੇ ਤੁਸੀਂ ਮੌਕਾ ਦਓਗੇ, ਮੌਕਾ ਤੁਸੀਂ ਦੇਣਾ ਨਹੀਂ ਚਾਹੁੰਦੇ, ਹਨਾ।
ਹੂੰ। ਮੌਕਾ ਦਓਗੇ। ਹੂੰ।
ਹੁਣ ਇਹ ਲੱਕੀ ਓਬਰਾਏ ਦਾ ਵੀ ਕਤਲ ਕਿਉਂ ਹੋਇਆ? ਕਿਉਂਕਿ ਤੁਸੀਂ ਉਹਨਾਂ ਦੇ ਚਾਚੇ ਦੀ ਬਾਈਟ ਸੁਣੀ ਹੋਣੀ ਆ, ਉਹ ਕਹਿ ਰਹੇ ਨੇ ਕਿ ਪਹਿਲਾਂ ਹੀ ਕਾਲਾਂ ਆ ਰਹੀਆਂ ਸੀ ਧਮਕੀ ਭਰੀਆਂ ਵੀ ਉਹਨਾਂ ਦੀ ਅਧਿਅਕਸ਼ਤਾ ਨੂੰ ਲੈ ਕੇ, ਠੀਕ ਹੈ।
ਜੀ। ਹੂੰ।
ਤੇ ਪਾਰਟੀਆਂ ਦੇ ਅੰਦਰ ਪਹਿਲਾਂ ਹੀ ਜਦੋਂ ਕਲੇਸ਼ ਚੱਲਦਾ ਇੱਕ ਦੂਜੇ ਦੀ ਕੁਰਸੀਆਂ ਨੂੰ ਲੈ ਕੇ, ਅਹੁਦਿਆਂ ਨੂੰ ਲੈ ਕੇ, ਫਿਰ ਜਦੋਂ ਸੁਰੱਖਿਅਤ ਨਹੀਂ ਨੇ ਤੇ ਜੇਕਰ ਕੋਈ ਯੂਥ ਉਹਦੇ ਵੱਲ ਜਾਂਦਾ ਆ ਤਾਂ ਕਿਵੇਂ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੂਗਾ ਕਿ ਅੱਜ ਦੀ ਰਾਜਨੀਤੀ ਦੇ ਵਿੱਚ ਇੰਨਾ ਕੁਝ ਹੋ ਰਿਹਾ, ਇੰਨੀ ਗੰਦੀ ਰਾਜਨੀਤੀ ਹੋ ਗਈ ਹੈ ਕਿ ਰਾਜਨੀਤੀ ਵਿੱਚ ਅਜਿਹਾ ਕੁਝ ਹੋਣਾ ਚਾਹੀਦਾ ਆ?
ਜੀ। ਹੂੰ, ਹੂੰ। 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 ਹਾਂ, ਜਿਵੇਂ ਮੈਮ ਅਸੀਂ ਪੋਲਿਟਿਕਸ ਦੀ ਗੱਲ ਕਰ ਰਹੇ ਸੀ ਕਿ ਯੂਥ ਨੂੰ ਪੋਲਿਟਿਕਸ 'ਚ ਜਾਣਾ ਚਾਹੀਦਾ ਹੈ, ਉੱਥੇ ਲੱਗਦਾ ਹੈ ਕਿ ਹੁਣ ਪੋਲੀਟੀਸ਼ੀਅਨਸ ਨੇ ਵੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ, ਰਾਜਨੀਤਿਕ ਆਗੂਆਂ ਦੇ ਵੀ ਰੰਗ ਨੇ ਜਿਹੜੇ ਉਹ ਦਿਖਣੇ ਨੇ।
ਹੂੰ।
ਲਾਈਕ ਜਿਵੇਂ ਤੁਸੀਂ ਸ਼ੁਰੂਆਤ ਕਰ ਲੈਂਦੇ ਅਸੀਂ ਨਵਜੋਤ ਕੌਰ ਸਿੱਧੂ ਦੀ, ਜਦੋਂ ਹੀ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢਿਆ ਗਿਆ ਤਾਂ ਉਹਨਾਂ ਨੇ ਵੀ ਰਾਹੁਲ ਗਾਂਧੀ ਨੂੰ ਪੱਪੂ ਕਹਿ ਕੇ ਸੰਬੋਧਨ ਕੀਤਾ।
ਹੂੰ।
ਕਿੰਨਾ ਸ਼ਰਮਨਾਕ, ਕਿੰਨਾ ਘਿਨਾਉਣਾ ਸ਼ਬਦ ਹੈ। ਤੁਹਾਡੀ ਪਾਰਟੀ ਦੇ ਉਹ ਆਗੂ ਰਹਿ ਚੁੱਕੇ ਨੇ, ਸੀਨੀਅਰ ਲੀਡਰ ਰਹਿ ਚੁੱਕੇ ਨੇ, ਕਾਂਗਰਸ ਨੇ ਤੁਹਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਹੈ, ਤੁਹਾਨੂੰ ਸ਼ਾਨ ਦਿੱਤੀ ਹੈ, ਔਰ ਤੁਸੀਂ ਉਸੇ ਪਾਰਟੀ ਦੇ ਹੀ ਸੀਨੀਅਰ ਆਗੂ ਨੂੰ ਇਸ ਤਰੀਕੇ ਦੇ ਨਾਲ ਵਿਵਹਾਰ ਕਰ ਰਹੇ ਹੋ, ਫਿਰ ਦੂਜੇ ਲੋਕ ਕੀ ਸਿੱਖ ਸਕਦੇ ਨੇ?
ਹੂੰ। ਬਿਲਕੁਲ, ਦੇਖੋ, ਬਹੁਤ ਸਾਰੀ ਵੀਡੀਓਜ਼ ਵਿੱਚ ਆਪਾਂ ਦੇਖਿਆ ਸੀ ਕਿ ਕਿਸੇ ਵੀ ਰਾਜਨੀਤਿਕ ਨੇਤਾ ਦਾ ਨਾ ਮਜ਼ਾਕ ਉਡਾਉਂਦੇ ਹੀ ਉਡਾਉਂਦੇ ਆ, ਹਨਾ।
ਹੂੰ।
ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਨਾਲੋਂ ਕਈ ਗੁਣਾ ਉਹਨਾਂ ਨੂੰ ਅਨੁਭਵ ਹੁੰਦਾ ਆ, ਤਾਂ ਅੱਜ ਉਸ ਸੀਟ ਦੇ ਵਿੱਚ ਪਹੁੰਚੇ ਹੋਏ ਨੇ।
ਹੂੰ।
ਨਵਜੋਤ ਕੌਰ ਸਿੱਧੂ ਦੀ ਜੇਕਰ ਗੱਲ ਕਰੀਏ, ਠੀਕ ਹੈ, ਤੁਸੀਂ ਪਾਰਟੀ ਦੇ ਵਿੱਚ ਬਹੁਤ ਐਫਰਟ ਕੀਤੀ, ਭਾਵੇਂ ਉਹਨਾਂ ਨੇ ਸੀਐਮ ਵਾਲੀ ਵੀ ਗੱਲ ਕੀਤੀ ਸੀ, ਪੰਜ ਸੌ ਕਰੋੜ ਵਾਲੀ ਵੀ ਗੱਲ ਕੀਤੀ ਸੀ ਕਿ ਵੀ ਸਾਡੇ ਕੋਲ ਤਾਂ ਸੀਗੇ ਨਹੀਂ, ਪਰ ਜੇ ਅੱਜ ਹਾਈ ਕਮਾਨ ਨੇ ਕੋਈ ਐਕਸ਼ਨ ਲਿਆ ਸੀ ਤਾਂ ਕਿਸੇ ਵਜ੍ਹਾ ਕਰਕੇ ਤੁਹਾਡੇ ਅੰਦਰ ਕੋਈ ਕਮੀ ਦੇਖੀ ਹੋਊਗੀ, ਤਾਂ ਹੀ ਉਹਨਾਂ ਨੇ ਐਕਸ਼ਨ ਲਿਆ।
ਜੀ। ਜੀ।
ਪਰ ਜੇ ਤੁਸੀਂ ਕੁਛ ਗਿਲਾ ਸ਼ਿਕਵਾ ਸੀਗਾ ਵੀ, ਤਾਂ ਇੱਕ ਪੜ੍ਹੇ ਲਿਖੇ ਦੀ ਤਰ੍ਹਾਂ ਮੈਨਰ ਦੇ ਦੇ ਵਿੱਚ ਰਹਿੰਦੇ ਹੋਏ ਤੁਹਾਨੂੰ ਕਹਿਣਾ ਚਾਹੀਦਾ ਸੀਗਾ।
ਹੂੰ
ਪਰ ਉਹਨਾਂ ਨੇ ਵੀ ਉਹੀ ਅਨਪੜ੍ਹਾਂ ਵਾਲੀ ਗੱਲ ਕਰਤੀ ਵੀ ਪੱਪੂ ਕਹਿ ਹੀ ਦਿੱਤਾ, ਤਾਂ ਇਹ ਨਹੀਂ ਚੰਗਾ ਲੱਗਦਾ।
ਹੂੰ
ਤੁਸੀਂ ਵੀ ਕਿਹਾ ਨਾ ਕਿ ਬੜੇ ਤੁਹਾਡੇ ਸੀਨੀਅਰ ਆਗੂ ਰਹਿ ਚੁੱਕੇ ਨੇ, ਤਾਂ ਚੰਗੀ ਗੱਲ ਹੈ ਕਿ ਆਪਾਂ ਕਿਸੇ ਦੇ ਅੰਡਰ ਰਹਿੰਦੇ ਨੇ, ਕਿਸੇ ਦੀ ਵਜ੍ਹਾ ਨਾਲ ਜੇ ਸਾਨੂੰ ਚਿਹਰਾ ਮਿਲਦਾ ਪਿਆ, ਸਾਨੂੰ ਇੱਕ ਨਵੀਂ ਪਛਾਣ ਮਿਲਦੀ ਪਈ ਹੈ, ਘੱਟੋ ਘੱਟ ਉਸ ਚੀਜ਼ ਦੀ ਤਾਂ ਉਹ ਮਰਿਆਦਾ ਰੱਖ ਲੈਣੀ ਚਾਹੀਦੀ ਸੀਗੀ ਉਹਨਾਂ ਨੂੰ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ, ਰਵਨੀਤ ਬਿੱਟੂ ਵਾਲਾ ਜਿਹੜਾ ਪੰਗਾ ਪੈ ਗਿਆ ਕਿ ਕਿੱਦਾਂ ਰਾਹੁਲ ਗਾਂਧੀ ਨੇ ਕਹਿਤਾ ਵੀ ਮੇਰਾ ਗੱਦਾਰ ਆ ਗਿਆ, ਗੱਦਾਰ ਦੋਸਤ ਆ ਗਿਆ, ਠੀਕ ਹੈ।
ਜੀ। ਹੂੰ
ਹੋ ਸਕਦਾ ਸੀ ਉੱਥੇ ਰਾਹੁਲ ਗਾਂਧੀ ਨੂੰ ਵੀ ਅਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ ਸੀ।
ਹੂੰ
ਨਹੀਂ ਹੱਥ ਮਿਲਾਉਣਾ ਸੀ ਨਾ ਮਿਲਾਉਂਦੇ, ਨਹੀਂ ਗੱਲ ਕਰਨੀ ਸੀ ਨਾ ਕਰਦੇ, ਸਿੱਧਾ ਕਹਿੰਦੇ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ।
ਹੂੰ
ਬਹੁਤ ਸਾਰੀ ਚੀਜ਼ਾਂ ਨੇ, ਪਰ ਇਹ ਰਾਜਨੀਤੀ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਜਾਂ ਤਾਂ ਹਾਈਲਾਈਟ ਹੋਣ ਦੇ ਲਈ ਜਾਂ ਫਿਰ ਮਨਸ਼ਾ ਕੁਝ ਹੋਰ ਹੁੰਦੀ ਹੈ ਕਿ ਅਸੀਂ ਅਜਿਹੇ ਸ਼ਬਦ ਬਿਆਨਬਾਜ਼ੀਆਂ ਕਰਨਾ ਹੀ ਹੈ।
ਹੂੰ ਜੀ।
ਤੇ ਕਈ ਵਾਰ ਤਾਂ ਅਜਿਹਾ ਵੀ ਦੇਖਣ ਨੂੰ ਮਿਲਦਾ ਕਿ ਵਾਕਈ ਕਿਸੇ ਨੂੰ ਅਕਲ ਨਹੀਂ ਹੁੰਦੀ, ਉਹ ਕੁਝ ਵੀ ਬੋਲ ਜਾਂਦੇ ਨੇ।
ਹੂੰ ਹੂੰ
ਫਿਰ ਰਾਜਾ ਵੜਿੰਗ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਜਾਂਦੀ ਜਿਹਦੇ ਵਿੱਚ ਰਵਨੀਤ ਬਿੱਟੂ ਦੇ ਵੱਲੋਂ ਬੜੇ ਸ਼ਾਨ ਦੇ ਨਾਲ ਇਹ ਗੱਲ ਕੀਤੀ ਗਈ ਕਿ ਅੱਜ ਮੇਰੀ ਪੱਗ ਜਿਹੜੀ ਹੈ ਉਹ ਰਾਹੁਲ ਗਾਂਧੀ ਦੇ ਵਜ੍ਹਾ ਦੇ ਨਾਲ ਹੈ, ਪਰ ਅੱਜ ਮੈਨੂੰ ਗੱਦਾਰ ਕਿਹਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ ਵੀ ਰੋਸ਼ ਹੈ ਕਿ ਦੇਖੋ ਜੀ, ਨਹੀਂ ਤਾਂ ਉਹ ਵੀ ਕਹਿ ਸਕਦੇ ਸੀਗੇ, ਉਹ ਵੀ ਕਹਿ ਸਕਦੇ ਸੀਗੇ ਕਿ ਵੀ ਅੱਜ ਪੱਪੂ ਨੇ ਮੇਰੀ ਪਗੜੀ ਉਛਾਲਤੀ, ਬਹੁਤ ਕੁਝ ਬੋਲ ਸਕਦੇ ਸੀਗੇ, ਪਰ ਅਜਿਹਾ ਜਿਹੜਾ ਆਪਣੇ ਸ਼ਬਦਾਂ ਦੀ ਮਰਿਆਦਾ ਨੂੰ ਤਾਂ ਬਰਕਰਾਰ ਰੱਖਣਾ ਹੀ ਚਾਹੀਦਾ ਆ।
ਹੂੰ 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 ਜੀ ਬਿਲਕੁਲ। ਜਿੱਥੇ ਇੱਕ ਪਾਸੇ ਅਸੀਂ ਰਾਜਨੀਤੀ ਦੀ ਮੈਮ ਹੁਣੀ ਗੱਲ ਕਰ ਰਹੇ ਸੀ, ਉੱਥੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਅਸੀਂ ਸਿਰਫ ਜ਼ਿਕਰ ਕਰ ਰਹੇ ਹਾਂ ਯੂਥ ਦਾ, ਜਿਹੜੀ ਯੂਥ ਪੋਲਿਟਿਕਸ 'ਚ ਆਉਣਾ ਚਾਹੁੰਦੀ ਹੈ, ਰਾਜਨੀਤੀ 'ਚ ਆਉਣਾ ਚਾਹੁੰਦੀ ਹੈ, ਪਰ ਬਹੁਤ ਸਾਰੀ ਯੂਥ, ਬਹੁਤ ਸਾਰੀ ਨੌਜਵਾਨ ਪੀੜ੍ਹੀ ਇੱਥੇ ਹੀ ਨੌਕਰੀਆਂ ਲੈ ਕੇ ਆਪਣਾ ਪਰਿਵਾਰ ਵਸਾਉਣਾ ਚਾਹੁੰਦੀ ਹੈ, ਜ਼ਿੰਦਗੀ ਜਿਉਣਾ ਚਾਹੁੰਦੀ ਹੈ।
ਹੂੰ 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 ਬਿਲਕੁਲ।
ਜੇ ਅਸੀਂ ਗੱਲ ਕਰੀਏ ਕੁੜੀਆਂ ਦੀ ਸੇਫਟੀ ਦੀ, ਕੁੜੀਆਂ ਦੀ ਸੇਫਟੀ ਵੀ ਛਿੱਕੇ ਟੰਗੀ ਹੋਈ ਹੈ।
ਹੂੰ ਹੂੰ
ਕੁੜੀਆਂ ਅੱਧੀ ਰਾਤ ਨੂੰ ਸੜਕ ਤੇ ਬਾਹਰ ਨਹੀਂ ਤੁਰ ਸਕਦੀਆਂ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ। ਨੌਜਵਾਨ ਪੀੜ੍ਹੀ ਨੌਕਰੀ ਤੋਂ ਵਾਂਝੇ ਰਹਿ ਰਹੀ ਹੈ। ਲੱਗਦਾ ਕਿ ਇਹਨਾਂ ਤੇ ਵੀ ਥੋੜ੍ਹਾ ਜਿਹਾ ਫੋਕਸ ਕਰ ਦੇਣਾ ਚਾਹੀਦਾ, ਨਹੀਂ ਤਾਂ ਫਿਰ ਆਪਣੇ ਵਰਗੇ ਲੋਕ ਇੱਥੇ ਸਪੀਚ ਦੇਣ ਲੱਗ ਜਾਂਦੇ ਨੇ ਕਿ ਨਹੀਂ ਜੀ, ਯੂਥ ਬਾਹਰ ਕਿਉਂ ਜਾ ਰਿਹਾ, ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੀਦਾ ਸੀ।
ਹੂੰ ਬਿਲਕੁਲ। ਦੇਖੋ, ਇਸ ਗੱਲ ਤੋਂ ਨਾ ਕੋਈ ਵੀ ਅਣਜਾਣ ਨਹੀਂ ਹੈਗਾ ਕਿ ਸਾਡਾ ਯੂਥ ਬਾਹਰ ਕਿਉਂ ਜਾ ਰਿਹਾ।
ਹੂੰ
ਉਹ ਸਭ ਤੋਂ ਪਹਿਲਾਂ ਇਹੀ ਸੁਣਨ ਨੂੰ ਮਿਲਦੀ ਹੈ ਕਿ ਆਪਣੇ ਭਾਰਤ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਬੁੱਕਤ ਹੀ ਨਹੀਂ ਪੈਂਦੀ ਉਹਨਾਂ ਦੇ ਗੁਣਾਂ ਦੀ, ਉਹ ਬਾਹਰ ਜੋਬ ਲੱਭਦਾ ਹੈ, ਭਾਵੇਂ ਉੱਥੇ ਉਹਨੂੰ ਲੇਬਰ ਕਰਨੀ ਪੈ ਜਾਵੇ, ਉਹਨੂੰ ਉੱਥੇ ਬੁੱਕਤ ਪੂਰੀ ਪੈਂਦੀ ਹੈ, ਹਨਾ, ਉਹਨੂੰ ਆਪਣੀ ਮਿਹਨਤ ਦੇ ਪੂਰੇ ਪੈਸੇ ਮਿਲਦੇ ਨੇ, ਤਾਂ ਫਿਰ ਉਹ ਆਰਾਮ ਦੇ ਨਾਲ ਬਾਹਰ ਨੌਕਰੀ ਕਰਦਾ, ਤਾਂ ਆਪਣੇ ਆਪ ਨੂੰ ਸੋਚਦਾ ਕਿ ਮੈਂ ਕਿਤੇ ਨਾ ਕਿਤੇ ਕਾਮਯਾਬ ਹੋ ਗਿਆ।
ਹੂੰ ਜੀ। ਹੂੰ ਹੂੰ
ਫਿਰ ਸਾਡਾ ਪੰਜਾਬ ਖਾਲੀ ਹੁੰਦਾ ਜਾ ਰਿਹਾ।
ਹੂੰ
ਪਿੱਛੇ ਫਿਰ ਸਾਰਿਆਂ ਦੀ ਚਿੰਤਾ ਵੱਧ ਜਾਂਦੀ ਕਿ ਜੇ ਯੂਥ ਇੱਥੋਂ ਦੀ ਬਾਹਰ ਚਲੇਗਾ ਤਾਂ ਪੰਜਾਬ ਦੇ ਵਿੱਚ ਫਿਰ ਕੰਮ ਕੌਣ ਕਰੂਗਾ।
ਹੂੰ
ਤਾਂ ਜੇਕਰ ਸਰਕਾਰੀ ਨੌਕਰੀਆਂ ਦੀ ਗੱਲ ਕਰੀਏ ਵੀ ਇੱਥੇ ਨੌਕਰੀ ਕਰਕੇ ਉਹ ਆਪਣਾ ਘਰ ਵਸਾਵੇ, ਤਾਂ ਸਰਕਾਰੀ ਨੌਕਰੀਆਂ ਨੂੰ ਟਾਈਮ ਸਿਰ ਤਨਖਾਹ ਕਦੋਂ ਕਦੋਂ ਮਿਲਦਾ?
ਜੀ।
ਆਏ ਦਿਨ ਟੀਚਰਾਂ ਦੇ ਧਰਨੇ ਲੱਗੇ ਹੁੰਦੇ ਨੇ, ਕੱਚਿਆਂ ਤੋਂ ਪੱਕੇ ਨਹੀਂ ਹੁੰਦੇ, ਫਿਰ ਤਨਖਾਹਾਂ ਟਾਈਮ ਸਿਰ ਨਹੀਂ ਆਉਂਦੀਆਂ, ਉਹ ਵੀ ਰੁਲਦੇ ਪਏ ਨੇ।
ਹੂੰ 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 ਹੂੰ
ਤਾਂ ਸੂਬੇ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ ਕਿ ਤੁਸੀਂ ਸੋਚੋ ਕਿ ਅੱਜ ਮੈਂ ਸੂਬੇ ਦੇ ਵਿੱਚ ਆਪਣੇ ਲਈ ਅਹਿਮ ਕਦਮ ਚੱਕਣਾ ਆ, ਪੜ੍ਹ ਲਿਖ ਕੇ ਕੁਝ ਕਰਨਾ ਆਪਣੇ ਸੂਬੇ ਦੇ ਵਿੱਚ ਹੀ ਰਹਿ ਕੇ, ਤਾਂ ਕਾਨੂੰਨ ਵਿਵਸਥਾ ਤਾਂ ਵੈਸੇ ਤੁਹਾਨੂੰ ਜੀਣ ਨਹੀਂ ਦੇ ਰਹੀ।
ਹੂੰ ਜੀ। ਹੂੰ
ਠੀਕ ਹੈ, ਲੋਕੀ ਜੇ ਤੁਸੀਂ ਕਾਮਯਾਬ ਹੋ ਜਾਂਦੇ ਨੇ ਤਾਂ ਤੁਸੀਂ ਉਸਨੂੰ ਦੇਖ ਨਹੀਂ ਸਕਦੇ, ਫਿਰ ਤੁਸੀਂ ਕਤਲੇਆਮ ਕਰਨ ਦੇ ਵਿੱਚ ਆ ਜਾਂਦੇ ਹੋ ਕਿ ਜੇਕਰ ਅਜਿਹੀ ਕੋਈ ਘਟਨਾ ਨਹੀਂ ਵਾਪਰਦੀ, ਤੁਸੀਂ ਸੋਚਦੇ ਹੋ ਕਿ ਮੈਂ ਸਾਫ਼ ਸੁਥਰੇ ਤਰੀਕੇ ਨਾਲ ਬਾਹਰ ਚੱਲ ਜਾਵਾਂ, ਤਾਂ ਫਿਰ ਇਹ ਹੁੰਦਾ ਕਿ ਜੇ ਬਾਹਰ ਚੱਲ ਜਾਵਾਂ ਤਾਂ ਪਿੱਛੇ ਤੁਹਾਡੇ ਮਾਪੇ ਕੌਣ ਸੰਭਾਲੂਗਾ ਜੀ?
ਹੂੰ
ਠੀਕ ਹੈ, ਤਾਂ ਇਹ ਜੀ ਚੀਜ਼ ਨੂੰ ਸੋਚਦੇ ਸੋਚਦੇ, ਕਰਦੇ ਕਰਦੇ ਯੂਥ ਦਾ ਜਿਹੜਾ ਇੱਕ ਨਾ ਫੈਸਲਾ ਜਿਹੜਾ ਹੈਗਾ ਯੂਥ ਦੇ ਕਰੀਅਰ ਨੂੰ ਲੈ ਕੇ, ਤਾਂ ਉਹ ਵਿੱਚ ਵਿਚਾਲੇ ਆ।
ਲੱਗਦਾ ਕਿ ਕਿਤੇ ਨਾ ਕਿਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਬੱਚੇ ਨੂੰ ਛੋਟੇ ਹੁੰਦੇ ਤੋਂ ਇਸ ਤਰੀਕੇ ਦੇ ਨਾਲ ਉਹਦੀ ਡਿਵੈਲਪਮੈਂਟ ਕਰ ਦੋ ਕਿ ਸਾਡੇ ਸੂਬੇ ਦੇ ਹਾਲਾਤ ਇਸ ਤਰੀਕੇ ਦੇ ਨਾਲ ਨੇ, ਜੇਕਰ ਤੂੰ ਆਪਣੀ ਜ਼ਿੰਦਗੀ ਜਿਉਣੀ ਹੈ, ਤੇਰੇ ਵੀ ਕੁਝ ਰੂਲਸ ਹੋਣੇ ਚਾਹੀਦੇ ਨੇ, ਕੁਝ ਰੈਗੂਲੇਸ਼ਨਸ ਹੋਣੇ ਚਾਹੀਦੇ ਨੇ।
ਬਿਲਕੁਲ, ਦੇਖੋ, ਹਰ ਮਾਂ-ਬਾਪ, ਹਰ ਘਰ ਦਾ ਇੱਕ ਆਪਣਾ ਅਲੱਗ-ਅਲੱਗ ਸਿਸਟਮ ਹੈ, ਹਰ ਪਰਿਵਾਰ ਅਲੱਗ-ਅਲੱਗ, ਕਿਸੇ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਅਲੱਗ ਹੈ। ਕੋਈ ਵਧੀਆ ਤਰੀਕੇ ਨਾਲ ਪੜ੍ਹਾ ਲਿਖਾ ਲੈ ਰਿਹਾ, ਉਹਨੂੰ ਸਭ ਕੁਝ ਪਤਾ ਹੈ, ਪਰ ਕਈ ਹਲੇ ਵੀ ਰੁਲਦੇ ਨੇ, ਪੜ੍ਹ ਲਿਖ ਕੇ ਵੀ ਰੁਲਦੇ ਪਏ ਆ, ਨਹੀਂ ਹੈਗੀ ਉਹਨਾਂ ਕੋਲ ਨੌਕਰੀਆਂ, ਨਹੀਂ ਉਹ ਕਾਮਯਾਬ ਹੋ ਸਕੇ, ਟੱਕਰਾਂ ਮਾਰਦੇ ਪਏ ਨੇ। ਤੇ ਕਈ ਜਿਹੜੇ ਨੇ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਨੇ, ਤੇ ਠੀਕ ਹੈ ਜੀ, ਉਹਨਾਂ ਨੂੰ ਕੋਈ ਸੋਰਸ ਅਜਿਹਾ ਮਿਲ ਜਾਂਦਾ ਆ। ਤੇ ਬਹੁਤ ਸਾਰੀ ਚੀਜ਼ਾਂ ਇਹ ਵੀ ਦੇਖਣ ਨੂੰ ਮਿਲਦੀ ਕਿ ਕਰਪਸ਼ਨ, ਉਹ ਵਿਚਾਰੇ ਗਲਤ ਅਨਸਰਾਂ ਦੇ ਨਾਲ ਪੈ ਜਾਂਦੇ ਨੇ, ਉਹ ਸ਼ਾਰਟਕਟ ਤਰੀਕਾ ਲੱਭ ਲੈਂਦੇ ਨੇ, ਤਾਂ ਫਿਰ ਨੁਕਸਾਨ ਹੋ ਜਾਂਦਾ। ਤਾਂ ਹਰ ਪਾਸੇ ਸੂਬੇ ਦੇ ਅੱਜ ਜੋ ਹਾਲਾਤ ਨੇ, ਲੋਕੀ ਜਿਹੜੇ ਗੁਜ਼ਰ ਰਹੇ ਨੇ, ਬਾਹਰ ਨਿਕਲਣਾ, ਕਾਨੂੰਨ ਵਿਵਸਥਾ ਤੋਂ ਲੈ ਕੇ ਪੜ੍ਹਾਈ ਲਿਖਾਈ ਨੌਕਰੀ ਤੱਕ ਤੋਂ ਲੈ ਕੇ, ਕਿਤੇ ਨਾ ਕਿਤੇ ਬਹੁਤ ਪਿੱਛੇ ਆ ਸਾਡਾ ਸੂਬਾ ਹਜੇ। ਹਜੇ ਤੁਸੀਂ ਥੋੜੇ ਦਿਨ ਪਹਿਲਾਂ ਹੀ ਦੇਖੋ, ਆਪਣੇ ਭਗਵੰਤ ਮਾਨ ਪੰਜਾਬ ਮੁੱਖ ਮੰਤਰੀ ਦੇ ਵੱਲੋਂ ਫਿਰ ਤੋਂ ਪੰਜਾਬ ਦੇ ਲਈ ਜਿਹੜਾ ਕਰਜ਼ਾ ਲਿੱਤਾ ਗਿਆ, ਪਹਿਲਾਂ ਵੀ ਪੰਜਾਬ ਜਿਹੜਾ ਕਰਜ਼ਾਈ ਹੋ ਰੱਖਿਆ ਹੈ।
ਕਰਜ਼ਾ ਲਿਆ ਗਿਆ ਜੀ।
ਤਾਂ ਸੂਬੇ ਦੇ ਵਿੱਚ ਉਸ ਸੂਬੇ ਦੀ ਨੁਹਾਰ ਨੂੰ ਬਦਲਣ ਦੇ ਲਈ ਅਸੀਂ ਬਹੁਤ ਸਾਰੇ ਐਫਰਟ ਕਰਦੇ ਪਏ ਹਾਂ, ਸਾਡੀ ਸਰਕਾਰ ਬਹੁਤ ਸਾਰੇ ਐਫਰਟ ਕਰਦੀ ਪਈ, ਪਰ ਉਹ ਦਿਖ ਨਹੀਂ ਰਹੀ ਹੈ। ਸਿਰਫ ਕੀ ਹੁੰਦਾ ਹੈ, ਚੋਣਾਂ ਜਦੋਂ ਆ ਜਾਂਦੀਆਂ ਨੇ ਤਾਂ ਜੀ ਪੁੱਲ ਬਣਾ ਦਾਂਗੇ, ਆਹ ਸ਼ਹਿਰ ਨੂੰ ਆਹ ਕਰ ਦਾਂਗੇ, ਨਦੀਆਂ ਪਾਣੀ, ਹਰ ਇੱਕ ਦੀ ਵੱਡੀ ਵੱਡੀ ਗੱਲ ਹੁੰਦੀ ਹੈ। ਇੱਥੋਂ ਤੱਕ ਕਿ ਬੈਂਕਾਂ ਦੇ ਵਿੱਚ ਪੈਸੇ ਪਾਉਣ ਦੀ ਗੱਲ ਹੋ ਜਾਂਦੀ ਹੈ ਕਿ ਲੇਡੀਜ਼ ਨੂੰ ਦਵਾਂਗੇ ਪੈਸੇ, ਇੰਨੀਆਂ ਵੱਡੀਆਂ ਗੱਲਾਂ ਕਰ ਦਿੱਤੀਆਂ ਨੇ, ਪਰ ਜ਼ਮੀਨੀ ਸਤਰ ਤੇ ਦੇਖੋ ਤਾਂ ਫਿਰ ਹੁੰਦਾ ਹੀ ਕੁਛ ਨਹੀਂ।
ਦਵਾਂਗੇ।
ਕਾਮ ਆਮ ਇਨਸਾਨ ਨੂੰ ਆਮ ਜ਼ਿੰਦਗੀ ਹੀ ਬਿਤਾਉਣੀ ਪੈਣੀ ਹੈ, ਉਹਦੇ ਲਈ ਨਵਾਂ ਕੁਛ ਨਹੀਂ ਹੁੰਦਾ।
ਆਮ ਲੋਕਾਂ ਦੇ ਵੱਲੋਂ ਵੀ ਇਹ ਸਵਾਲ ਪੁੱਛੇ ਜਾਂਦੇ ਸੀ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਆਈ ਸੀ, ਇਲੈਕਸ਼ਨਸ ਹੋਣੇ ਸੀ, ਉਸ ਤੋਂ ਪਹਿਲਾਂ ਜਦੋਂ ਸਟੇਜ ਤੇ ਖੜ ਕੇ ਆਪਣੇ ਵਿਚਾਰ ਸਾਂਝੇ ਕੀਤੇ ਜਾ ਰਹੇ ਸੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਔਰ ਕਿਹਾ ਗਿਆ ਸੀ ਕਿ ਮਹਿਲਾਵਾਂ ਨੂੰ ਅਸੀਂ ਇੱਕ ਹਜ਼ਾਰ ਰੁਪਇਆ ਦਿਆ ਕਰਾਂਗੇ ਹਰ ਮਹੀਨੇ, ਔਰ ਮਹਿਲਾਵਾਂ ਦਾ ਹੁਣ ਇਹ ਵਿਚਾਰ ਹੈ ਕਿ ਕਰਜ਼ਾ ਲੈਣਾ ਪੈ ਗਿਆ ਪਰ ਹਜੇ ਤੱਕ ਇੱਕ ਹਜ਼ਾਰ ਰੁਪਇਆ ਉਹਨਾਂ ਦੇ ਅਕਾਊਂਟ 'ਚ ਤੱਕ ਨਹੀਂ ਆਇਆ। ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ, ਕਰਜ਼ਾ ਲੈਣਾ ਪੈ ਗਿਆ, ਅਕਾਊਂਟ 'ਚ ਹਜ਼ਾਰ ਰੁਪਏ ਆਇਆ ਨਹੀਂ, ਜਾਇਜ਼ ਹੈ ਕਿ ਲੋਕੀ ਗੱਲ ਕਰਨਗੇ ਖਜ਼ਾਨਾ ਜਿਹੜਾ ਹੈਗਾ ਆ ਪੰਜਾਬ ਦਾ ਕਿੱਥੇ ਜਾਂਦਾ ਪਿਆ?
ਹੂੰ ਜੀ, ਖਜ਼ਾਨਾ ਕਿੱਥੇ ਗਿਆ?
ਭ੍ਰਿਸ਼ਟਾਚਾਰੀ ਦੇ ਵਿੱਚ ਜਾਂਦਾ ਪਿਆ।
ਹੂੰ
ਅੱਜ ਉਹ ਸੋਰਸ ਬਹੁਤ ਲਗਾ ਦੇ। ਤੁਸੀਂ ਇੱਕ ਛੋਟੀ ਜਿਹੀ ਗੱਲ ਤੋਂ ਸਮਝੋ, ਜਦੋਂ ਇੱਕ ਪ੍ਰਚਾਰ ਹੀ ਕਰਨਾ ਹੁੰਦਾ ਆ, ਭਾਵੇਂ ਇੱਕ ਛੋਟਾ ਜਿਹਾ ਸਮਾਗਮ ਹੀ ਕਿਉਂ ਨਾ ਹੋਵੇ, ਇਹਨਾਂ ਰਾਜਨੀਤਿਕ ਨੇਤਾਵਾਂ ਦੇ ਪੋਸਟਰ ਹੀ ਵੱਡੇ ਵੱਡੇ ਲੱਗ ਜਾਂਦੇ ਨੇ।
ਹੂੰ
ਹੁਣ ਕੀ ਉਹ ਪੋਸਟਰ ਕੀ ਥੋੜੇ ਪੈਸਿਆਂ 'ਚ ਲੱਗ ਜਾਂਦੇ ਆ? ਤੁਹਾਨੂੰ ਰੇਟ ਵੀ ਪਤਾ ਹੀ ਹੈ, ਵੱਡੇ ਵੱਡੇ ਹੋਰਡਿੰਗਸ ਲੱਗਦੇ, ਲੱਖਾਂ 'ਚ ਲੱਗਦੇ ਆ ਤਾਂ ਹਰ ਇੱਕ ਨੂੰ ਪਤਾ ਹੁੰਦਾ ਹੈ, ਤੁਸੀਂ ਅਨਾਉਂਸਮੈਂਟ ਕੀਤੀ ਹੁੰਦੀ, ਸਪੀਚ ਕੀਤੀ ਹੁੰਦੀ ਹੈ ਵੀ ਆਹ ਚੀਜ਼ ਵਾਪਰਨ ਵਾਲੀ ਹੈ ਜਾਂ ਆਹ ਚੀਜ਼ ਮੈਂ ਕਰਨ ਵਾਲਾ ਆ।
ਜੀ। ਹੂੰ
ਦੋ ਚਾਰ ਬੋਰਡ ਲਗਾ ਦਿਓ, ਠੀਕ ਹੈ, ਪਤਾ ਲੱਗ ਜਾਂਦਾ, ਸੋਸ਼ਲ ਮੀਡੀਆ ਤੇ ਹਰ ਕੁਝ ਪਤਾ ਲੱਗ ਰਿਹਾ। ਫਿਰ ਵੱਧ ਤੋਂ ਜ਼ਿਆਦਾ ਪ੍ਰਮੋਸ਼ਨ ਕਰਨੀ, ਆਪਣੇ ਪੋਸਟਰ ਛਪਵਾਉਣੇ, ਉਹ ਪੈਸਿਆਂ ਦੀ ਕਿਤੇ ਕਿਤੇ ਵੇਸਟੇਜ ਹੀ ਹੈਗੀ ਹੈ। ਤੁਸੀਂ ਕਈ ਥਾਵਾਂ ਤੇ ਦੇਖਿਆ ਹੋਣਾ, ਚੰਗੀ ਭਲੀ ਸੜਕਾਂ ਵੀ ਜਦੋਂ ਬਣੀਆਂ ਹੁੰਦੀਆਂ, ਉਹ ਫਿਰ ਪੱਟ ਕੇ ਲੱਗਦੇ ਆ ਬਣਾਉਣ। ਉਹ ਵੀ ਕਦੋਂ ਸ਼ੁਰੂ ਕਰਦੇ ਆ? ਜਦੋਂ ਫਿਰ ਤੋਂ ਦੁਬਾਰਾ ਇਲੈਕਸ਼ਨ ਦੇ ਨੇੜੇ ਆਉਂਦੇ ਨੇ, ਵੀ ਅਸੀਂ ਦਿਖਾਣਾ ਹੁੰਦਾ ਜੀ ਅਸੀਂ ਆਪਣੇ ਕੰਮ ਦੇ ਵਿੱਚ ਵੀ ਇੰਨਾ ਪੈਸਾ ਇੱਥੇ ਲੱਗ ਗਿਆ, ਨਾਲ ਦੇ ਨਾਲ ਅਸੀਂ ਹਾਈਲਾਈਟ ਹੋ ਜਾਂਗੇ, ਵੋਟਰ ਸਾਨੂੰ ਵੋਟ ਪਾ ਦੇਣਗੇ।
ਨੇੜੇ। Highlight ਹੋ ਜੀ। ਜੀ ਬਿਲਕੁਲ। ਸੋ ਇਹ ਸੀ ਸਾਡੇ ਪੰਜਾਬ ਦੇ ਹਾਲਾਤ। ਉਹ ਪੰਜਾਬ ਜਿਸ ਨੂੰ ਕਦੇ ਸੋਨੇ ਦੀ ਚਿੜੀ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਉਹ ਪੰਜਾਬ ਜਿਸ ਦੀਆਂ ਕੁੜੀਆਂ ਦੀ ਗੱਲ ਹੁੰਦੀ ਸੀ, ਉਹ ਪੰਜਾਬ ਜਿਸ ਦੇ ਵਿੱਚ ਇਮਾਨਦਾਰੀ ਦੀ ਗੱਲ ਹੁੰਦੀ ਸੀ, ਪਰ ਅੱਜ ਕੱਲ੍ਹ ਕਰਪਸ਼ਨ, ਭ੍ਰਿਸ਼ਟਾਚਾਰ ਇਸ ਕਦਰ ਵੱਧ ਗਿਆ ਹੈ ਕਿ ਆਮ ਲੋਕਾਂ ਨੂੰ, ਆਮ ਨਾਗਰਿਕ ਨੂੰ ਪੰਜਾਬ ਦੇ ਵਿੱਚ ਰਹਿਣਾ ਹੁਣ ਕਿਤੇ ਨਾ ਕਿਤੇ ਸਜ਼ਾ ਜ਼ਰੂਰ ਜਾਪਦੀ ਹੋਏਗੀ। ਚਾਹੇ ਮਹਿੰਗਾਈ ਦੀ ਗੱਲ ਕੀਤੀ ਜਾਵੇ, ਚਾਹੇ ਸੁਰੱਖਿਆ ਦੀ ਗੱਲ ਕੀਤੀ ਜਾਵੇ, ਸ਼ਰੇਆਮ ਕਤਲੇਆਮ ਹੋ ਰਿਹਾ, ਸੁਣਵਾਈ ਨਹੀਂ ਹੋ ਰਹੀ ਔਰ ਕਿਤੇ ਨਾ ਕਿਤੇ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਬਦ ਤੋਂ ਬਦਤਰ ਹੋ ਰਹੇ ਨੇ। ਸੋ ਹਰ ਇੱਕ ਨਾਗਰਿਕ ਆਪਣੇ ਦੇ ਲਈ ਖੁਦ ਹੀ ਜ਼ਿੰਮੇਵਾਰ ਹੋਣਾ ਚਾਹੀਦਾ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਸੀਂ ਕੋਈ ਵੀ ਆਪਣਾ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਨੂੰ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।